ਯਾਰ, 30 ਸਾਲ ਹੋ ਗਏ, ਕਿਸੇ ਨੂੰ ਵੜਨ ਨਹੀਂ ਦਿੰਦੇ ਮੋਦੀ ਤੋਂ ਬਗੈਰ ਆਪਣੇ ਸੂਬੇ ਵਿੱਚ। ਉਹ ਕਹਿੰਦੇ ਮੋਦੀ ਸਾਡਾ ਹੈ ਤੇ ਅਸੀਂ ਤਾਂ ਮੋਦੀ ਨੂੰ ਵੋਟ ਪਾਉਣੀ ਹੈ ਕਿਉਂਕਿ ਮੋਦੀ ਸਾਨੂੰ ਸਾਰਾ ਕੁਝ ਦਿੰਦਾ ਹੈ। ਤੇ ਜਿਹੜੀ ਪਾਰਟੀ ਸਾਰਾ ਕੁਝ ਇੱਥੇ ਕਰਦੀ ਹੈ, ਤੁਹਾਡੀ ਕੌਮ ਦੀ ਹੈ, ਆਪਾਂ ਤਾਂ ਉਹਨੂੰ ਵੋਟ ਪਾਉਣੀ ਨਹੀਂ, ਉਹਨੂੰ ਤਗੜਾ ਕਰਨਾ ਹੀ ਨਹੀਂ। ਆ ਬਦਲਾਅ ਜਿਹੜਾ ਆਉਂਦਾ ਹੈ, ਹੁਣ ਆ ਭਗਵੰਤ ਮਾਨ ਇਹਨੂੰ ਸਿੱਖ ਕਹਿ ਸਕਦੇ ਆ? ਜਿਹੜਾ ਦਾਰੂ ਪੀ ਕੇ ਗੁਰੂ ਘਰਾਂ ਚਲੇ ਜਾਂਦਾ, ਬੋਲਣ ਦੀ ਤਮੀਜ਼ ਨਹੀਂ, ਤਜਰਬਾ ਹੈ ਨਹੀਂ, ਅਨਾੜੀ ਨੂੰ ਗੱਡੀ ਫੜਾਤੀ, ਮਾਰੀ ਕੰਧ ਜਾ ਕੇ। ਹੁਣ ਆਹ ਦੇਖੋ ਸੂਬੇ ਦਾ ਕੀ ਹਾਲ ਕੀਤਾ। ਅੱਜ ਸੂਬਾ ਪਹਿਲੀ ਵਾਰ ਆ, ਪੁਲਿਸ ਵਾਲੇ ਜਿਹੜੇ ਖੜੇ ਮੇਰੇ ਨਾਲ, 25 ਤਰੀਕ ਦੇ ਬਾਅਦ ਤਨਖਾਹ ਮਿਲੀ ਜਿਹੜੀ ਪਹਿਲੀ ਤਰੀਕ ਨੂੰ ਮਿਲਦੀ ਹੁੰਦੀ ਸੀ, ਉਹ ਵੀ ਕਰਜ਼ਾ ਲੈ ਕੇ। ਕਿਤੇ ਤੁਸੀਂ ਕੱਲ੍ਹ ਦੱਸੋ, ਤੁਹਾਡੇ ਕੋਲੇ ਆ 7 ਸਾਲਾਂ 'ਚ ਕੋਈ ਮੁੱਖ ਮੰਤਰੀ ਦੇਖਿਆ ਸਰਦੂਲਗੜ੍ਹ ਹਲਕੇ 'ਚ? ਨਾ ਕੈਪਟਨ ਆਇਆ, ਨਾ ਇਹਨੇ ਤਾਂ ਕੀ ਹੋਣਾ ਸੀ। ਆ ਝਾੜੂ ਵਾਲੇ ਕੀ ਹੈ? ਝੂਠ ਤੇ ਪੰਡ। 5 ਸਾਲ ਖਰਾਬ ਕਰਤੇ ਤੁਹਾਡੇ, 5 ਸਾਲ। 5 ਸਾਲ ਕਾਂਗਰਸ ਨੇ, 5 ਸਾਲ ਆ ਜ਼ਿੰਦਗੀ ਦੇ 10 ਸਾਲ, ਜਿਹੜਾ 50 ਸਾਲ ਵਾਲਾ ਸੀ ਉਹ 60 ਸਾਲ ਦਾ ਹੋ ਗਿਆ, 60 ਸਾਲ ਵਾਲਾ 70 ਸਾਲ ਦਾ ਹੋ ਗਿਆ। ਤੇ ਮੈਨੂੰ ਲੱਗਦਾ ਇੱਕ ਹੋਰ ਆ ਜਾਊਗਾ ਬਦਲਾਅ ਮੰਗਣ ਵਾਸਤੇ, ਹੁਣ ਵੀ 5 ਸਾਲ ਲੋਕਾਂ ਨੇ ਦੇ ਦੇਣੇ ਆ। ਹੁਣ ਆਹ ਦੇਖੋ, ਹੁਣ ਹੱਕ ਕਿਹਦਾ ਬਣਦਾ ਇੱਥੇ ਆ ਤੁਹਾਡੀ ਵੋਟ ਦਾ? ਜੇ ਹੱਕ ਹੀ ਨਹੀਂ ਦਿਓਗੇ ਤੇ ਫਿਰ ਜਿਹੜੇ ਕੰਮ ਕਰਨ ਵਾਲੇ ਤਾਂ ਛੱਡ ਜਾਣਗੇ, ਘਰੇ ਬਹਿ ਜਾਣਗੇ। ਕਰ ਲਓ ਜੇ ਸਾਰੇ ਨੇ ਡੁੱਬਣਾ ਹੀ ਹੈ ਤਾਂ ਪਾਸੇ ਹੀ ਹਟ ਜਾਓ, ਕੀ ਲੈਣਾ ਆਪਾਂ? ਖਾਲੇ ਬਣਾਉਣ ਵਾਲਾ ਅਕਾਲੀ ਦਲ, ਏਮਜ਼ ਲਿਆਉਣ ਵਾਲਾ ਅਕਾਲੀ ਦਲ, ਸੈਂਟਰਲ ਯੂਨੀਵਰਸਿਟੀਆਂ ਲਿਆਉਣ ਵਾਲਾ ਅਕਾਲੀ ਦਲ, ਬਿਜਲੀ ਘਰ ਘਰ ਪਹੁੰਚਾਉਣ ਵਾਲਾ ਅਕਾਲੀ ਦਲ, ਤੁਹਾਡੇ ਪਿੰਡਾਂ 'ਚ ਪਾਣੀ ਪਹੁੰਚਾਉਣ ਵਾਲਾ ਪਾਰਟੀ, ਸਾਰਾ ਕੁਝ ਦੇਣ ਵਾਲਾ ਅਕਾਲੀ ਦਲ। ਤੇ ਅਕਾਲੀ ਦਲ ਨੂੰ ਫਿਰ ਵੀ ਵੋਟਾਂ ਵਾਸਤੇ ਆਪਾਂ ਧੜੇਬੰਦੀ ਕਰਕੇ ਆਪਾਂ ਖੜੇ ਹੋਣੇ, ਮਿੰਨਤਾਂ ਕਰਨੀ ਪੈਣੀਆਂ। ਜੇ ਕੌਮ ਨੂੰ ਬਚਾਉਣ ਵਾਲਾ ਤੁਹਾਡੀ ਫੌਜ ਹੈ, ਮੇਰੀ ਗੱਲ ਇੱਕ ਨੋਟ ਕਰ ਲਿਓ, ਜੋ ਇਸ ਇਲੈਕਸ਼ਨ ਵਿੱਚ ਦੇਖੋ ਅਸੀਂ ਇਕੱਲੇ ਖੜੇ ਹਾਂ, ਕਿਸੇ ਅਸੀਂ ਕਿਹਾ ਸਾਡੇ ਅਸੂਲ ਜ਼ਿਆਦਾ ਜ਼ਰੂਰੀ ਹੈ, ਕੋਈ ਸੱਤਾ ਦੀ ਲੋੜ ਨਹੀਂ। ਸਾਡੇ ਵਾਸਤੇ ਬੜਾ ਸੌਖਾ ਕੰਮ ਸੀ, ਸੌਖਾ ਸੀ, ਬੀਜੇਪੀ ਨਾਲ ਸਮਝੌਤਾ ਕਰ ਲਓ ਜੀ, ਆਮ ਹੀ 10-12 ਕਹਿੰਦੇ ਤੁਹਾਨੂੰ ਸੀਟਾਂ ਆ ਜਾਣਗੀਆਂ ਆਰਾਮ ਨਾਲ, 10 ਆ ਜਾਣਗੀਆਂ। ਅਸੀਂ ਕਿਹਾ ਨਾ, ਅਸੀਂ ਤਾਂ ਅਸੂਲ ਹੈ ਸਾਡੇ ਵਾਸਤੇ, ਭਾਵੇਂ ਨਾ ਆਏ, ਹੁਣ ਵੀ ਨਾ ਆਏ, 24 ਨੂੰ ਆਏ ਨਾ ਆਏ, 27 ਨੂੰ ਵੀ ਨਾ ਸੱਤਾ ਆਏ, ਭਾਵੇਂ 32 ਨੂੰ ਵੀ ਨਾ ਸੱਤਾ ਆਏ, ਅਸੂਲਾਂ ਤੋਂ ਪਿੱਛੇ ਨਹੀਂ ਹਟ ਸਕਦਾ ਮੈਂ। ਮੈਂ ਪਾਰਟੀ 'ਚ ਵੀ ਕਿਹਾ ਸੀ ਸਾਰੀ ਜਗ੍ਹਾ, ਮੈਂ ਆਪਣੇ ਵਾਸਤੇ ਆਪਣੀ ਕੌਮ ਇੱਕ ਨੰਬਰ ਤੇ ਹੈ, ਆਪਣਾ ਪੰਜਾਬ ਤੇ ਆਪਣੀ ਪਾਰਟੀ, ਇਸ ਤਿੰਨੇ ਚੀਜ਼ਾਂ ਦੀ ਇੱਜ਼ਤ ਤੇ ਕੰਪਰੋਮਾਈਜ਼ ਨਹੀਂ ਹੋ ਸਕਦੀ।
Subscribe to One India channel and never miss an update.